ਸਵਾਗਤ ਹੈ ਤੁਹਾਡਾ ਈ ਮਾਰਕੀਟ ਪਟਿਆਲਾ ਤੇ। ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਕਾਫੀ ਨਵੇਂ ਯੂਨੀਕ ਗੈਜਟਸ, ਜਿਹੜੇ ਕਿ ਤੁਹਾਨੂੰ ਮਾਰਕੀਟ ਦੇ ਵਿੱਚ ਕਿਤੇ ਦੇਖਣ ਨੂੰ ਮਿਲਣਗੇ ਨਹੀਂ। ਤੇ ਚਲੋ ਦਿਖਾਉਂਦੇ ਹਾਂ ਜੀ ਤੁਹਾਨੂੰ ਕੀ ਕੀ ਹੋਣ ਵਾਲਾ ਖਾਸ। ਵੀਡੀਓ ਨਾਲ ਐਂਡ ਤੱਕ ਬਣੇ ਰਹੋ, ਕਾਫੀ ਇੰਟਰਸਟਿੰਗ ਚੀਜ਼ਾਂ ਜਿਹੜੀਆਂ ਤੁਹਾਡੇ ਵਾਸਤੇ ਆਪਾਂ ਲੈ ਕੇ ਆਏ ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ ਵਾਲੇ ਵੀਰਾਂ ਲਈ ਆਪਾਂ ਨੇ ਗਿਫਟ ਰੱਖਿਆ ਜੀ। ਤੁਸੀਂ ਵੀਡੀਓ ਨੂੰ ਸ਼ੇਅਰ ਕਰਕੇ ਆ ਜਾਓ ਤੇ ਆਪਣਾ ਗਿਫਟ ਜਿਹੜਾ ਸਾਡੇ ਤੋਂ ਲਿਜਾ ਸਕਦੇ ਹੋ। ਇਹ ਸੋਲਰ ਲਾਈਟ ਲੈ ਕੇ ਆਏ ਜੀ ਆਪਾਂ, ਤਿੰਨ LED ਦੇ ਨਾਲ ਜਿਹੜੀ ਹੈਗੀ ਹੈ ਸੋਲਰ ਲਾਈਟ ਮਿਲ ਜਾਣੀ ਹੈ ਤੁਹਾਨੂੰ। ਤੇ ਇੱਧਰ ਇਹਦਾ ਹੈਗਾ ਪੈਨਲ, ਇਹ ਆਪਾਂ ਉੱਪਰਲੇ ਪਾਸੇ ਰੱਖਣਾ ਆ। ਤੁਸੀਂ ਇਹਨੂੰ ਸਿਰਫ ਸਨਲਾਈਟ ਦੇ ਨਾਲ ਹੀ ਚਾਰਜ ਕਰਕੇ ਆਊਟਡੋਰ ਦੇ ਵਿੱਚ ਤੁਸੀਂ ਲਗਾ ਸਕਦੇ ਹੋ। ਤੇ ਮੈਂ ਤੁਹਾਨੂੰ ਔਨ ਕਰਕੇ ਦਿਖਾਉਣਾ ਕਿੰਨੀ ਲਾਈਟ ਰਹਿਣ ਵਾਲੀ ਹੈ ਇਹਦੀ। ਇਹਦੇ ਉੱਤੇ ਆਪਾਂ ਸੈਂਸਰ ਰਾਹੀਂ ਜਿਹੜੀ ਵਰਕ ਕਰਦੀ ਆ। ਤੇ ਇਹ ਇਹਦਾ ਫਸਟ ਮੋਡ ਹੈ ਜੀ, ਸੈਕੰਡ ਮੋਡ ਹੈ ਤੇ ਇਹ ਇਹਦਾ ਥਰਡ ਮੋਡ ਹੈ। ਕਾਫੀ ਵਧੀਆ ਲਾਈਟਿੰਗ ਦੇ ਨਾਲ ਆਪਣੇ ਕੋਲ ਅਵੇਲੇਬਲ ਹੈ ਇਹ ਤੇ ਕਾਫੀ ਵਧੀਆ ਰੇਟ ਦੇ ਉੱਤੇ ਤੁਹਾਨੂੰ ਮਿਲ ਜਾਏਗੀ। ਜਿੱਦਾਂ ਕੋਈ ਬੰਦਾ ਇਹਦੇ ਅੱਗੇ ਆਉਂਦਾ ਹੈ, ਇਹ ਉੱਦਾਂ ਵੀ ਜਗ ਜਾਂਦੀ ਹੈ ਤੇ ਰਾਤ ਨੂੰ ਹਨੇਰਾ ਹੋਣ ਦੇ ਉੱਤੇ ਆਟੋਮੈਟਿਕ ਇਹ ਔਨ ਹੋ ਜਾਂਦੀ ਹੈ। ਇੱਕ ਹੋਰ ਸੋਲਰ ਦੇ ਵਿੱਚ ਪ੍ਰੋਡਕਟ ਆਪਣੇ ਕੋਲ, ਇਹ ਟੂ ਵੇ ਲਾਈਟ ਹੈ, ਜਿਹੜੀ ਆਪਾਂ ਘਰਾਂ ਦੇ ਬਾਹਰ ਜਾਂ ਕੋਠੀ ਦੇ ਬਾਹਰ ਲਾ ਸਕਦੇ ਹਾਂ, ਟਾਈਲਾਂ ਦੇ ਉੱਤੇ ਲੱਗਦੀ ਹੈ। ਤੇ ਟੂ ਵੇ ਲਾਈਟ ਹੈ ਜੀ, ਦੋਨੋਂ ਪਾਸੇ ਇਹਦੀ ਲਾਈਟ ਜਗਦੀ ਹੈ। ਤੁਸੀਂ ਮਤਲਬ ਇਹਨੂੰ ਇੱਧਰ ਦੇਖ ਸਕਦੇ ਹੋ, ਲਾਈਟ ਜਿਹੜੀ ਕਾਫੀ ਵਧੀਆ ਹੈਗੀ ਹੈ, ਸੋਲਰ ਦੇ ਵਿੱਚ ਹੈ। ਇੱਕ ਵਾਰ ਤੁਸੀਂ ਇਹਨੂੰ ਲਗਾਓਗੇ ਤਾਂ ਤੁਹਾਨੂੰ ਦੁਬਾਰਾ ਇਹਨੂੰ ਰਿਪਲੇਸ ਕਰਨ ਦੀ ਜ਼ਰੂਰਤ ਨਹੀਂ ਪੈਣੀ। ਬੈਟਰੀ ਬੈਕਅਪ ਵੀ ਇਹਦਾ ਕਾਫੀ ਵਧੀਆ ਮਿਲਣ ਵਾਲਾ ਹੈ। ਇੱਕ ਹੋਰ ਛੋਟਾ ਜਿਹਾ ਪ੍ਰੋਡਕਟ ਆਪਾਂ ਲੈ ਕੇ ਆਏ ਜੀ ਤੁਹਾਡੇ ਲਈ। ਇਹ ਛੋਟੀ ਜਿਹੀ ਆਰੀ ਹੈ, ਛੋਟੀ ਜਿਹੀ ਆਰੀ ਹੈ, ਪੋਰਟੇਬਲ ਹੈ। ਤੁਸੀਂ ਬੈਗ ਦੇ ਵਿੱਚ ਇਹਨੂੰ ਈਜ਼ੀਲੀ ਕੈਰੀ ਕਰ ਸਕਦੇ ਹੋ, ਆਪਦੇ ਨਾਲ ਤੁਸੀਂ ਇਹਨੂੰ ਈਜ਼ੀਲੀ ਜਿਹੜਾ ਕਿਤੇ ਵੀ ਲਿਜਾ ਸਕਦੇ ਹੋ। ਇਹ ਸਿਰਫ ਤੁਹਾਨੂੰ ਆਪਣੇ ਕੋਲ 150 ਰੁਪਏ ਦੇ ਵਿੱਚ ਮਿਲ ਜੂਗੀ। ਕਾਫੀ ਵਧੀਆ ਜਿਹੜੀ ਹੈਗੀ ਹੈ ਇਹਦੀ ਕਟਾਈ ਹੈਗੀ ਆ, ਤਾਂ ਆਪਾਂ ਇਹਨੂੰ ਖੁਦ ਯੂਜ਼ ਕਰਕੇ ਦੇਖ ਚੁੱਕੇ ਆ। ਤੁਸੀਂ ਦੇਖੋ, ਇਹਦੇ ਜਿਹੜੇ ਹੈਗੇ ਆ ਬਲੇਡ ਕਾਫੀ ਜ਼ਿਆਦਾ ਤਿੱਖੇ ਬਣੇ ਹੋਏ ਨੇ ਤੇ ਇਹਦੀ ਪੈਕਿੰਗ ਜਿਹੜੀ ਹੈਗੀ ਆ ਇਹਦੇ ਵਿੱਚ ਆਉਂਦੀ ਹੈ। ਇਸ ਦੇ ਵਿੱਚ ਆਈਸ ਕਿਊਬ ਮੇਕਰ ਹੈ ਜੀ ਆਪਣੇ ਕੋਲ। ਤੁਸੀਂ ਇਹਦੇ ਵਿੱਚ ਡਾਇਰੈਕਟ ਜਿਹੜੀ ਹੈਗੀ ਆ ਬੋਤਲ ਵੀ ਰੱਖ ਸਕਦੇ ਹੋ ਤੇ ਤੁਹਾਡੇ ਆਈਸ ਕਿਊਬਸ ਜਿਹੜੀਆਂ ਹੈਗੀਆਂ ਇਹ ਇੱਥੇ ਜਿਹੜੀਆਂ ਗੋਲ-ਗੋਲ ਬਣਾ ਦਿੰਦਾ ਆ। ਵਿੱਚ ਕਾਫੀ ਜ਼ਿਆਦਾ ਸਪੇਸ ਹੈ ਇਹਦੇ ਵਿੱਚ, ਤੁਸੀਂ ਬੋਤਲ ਵੀ ਡਾਇਰੈਕਟ ਇਹਦੇ ਵਿੱਚ ਰੱਖ। ਇਹ ਸ਼ਾਰਟਕਟ ਕੀਜ਼ ਦੇ ਨਾਲ ਜਿਹੜਾ ਮਾਊਸ ਪੈਡ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਮਾਊਸ ਪੈਡ ਸ਼ਾਰਟਕਟ ਕੀਜ਼ ਜਿਹੜੀਆਂ ਇਹਦੇ ਮੈਂਸ਼ਨ ਹੈ, ਤੁਸੀਂ ਈਜ਼ੀਲੀ ਜਿਹੜਾ ਹੈਗਾ ਇਸ ਦੇ ਉੱਤੇ ਮਾਊਸ ਸਕਰੋਲ ਕਰ ਸਕਦੇ ਹੋ, ਕੀਬੋਰਡ ਰੱਖ ਸਕਦੇ ਹੋ, ਲੈਪਟਾਪ ਨਾਲ ਇਹਨੂੰ ਤੁਸੀਂ ਵਰਤ ਸਕਦੇ ਹੋ। ਸਾਰੀਆਂ ਕੀਜ਼ ਸ਼ਾਰਟਕਟਸ ਇਹਦੇ ਉੱਤੇ ਦਿੱਤੀਆਂ ਹੋਈਆਂ ਨੇ। ਇਹ ਸਿਰਫ ਆਪਣੇ ਕੋਲ ਤੁਹਾਨੂੰ 250 ਰੁਪਏ ਦੇ ਵਿੱਚ ਮਿਲ ਜਾਣਾ, ਉਹ ਵੀ ਕੈਸ਼ ਔਨ ਡਿਲੀਵਰੀ ਦੇ ਉੱਤੇ। ਪੋਰਟੇਬਲ ਫੈਨ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ, ਜਿਹਦੇ ਤੁਹਾਨੂੰ ਨੀਚੇ ਇੱਕ LED light ਮਿਲ ਜੂਗੀ। ਤੁਸੀਂ ਸਟੱਡੀ ਟੇਬਲ ਵਗੈਰਾ ਤੇ ਇਹਨੂੰ ਯੂਜ਼ ਕਰ ਸਕਦੇ ਹੋ, ਆਫਿਸ ਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਕਾਫੀ ਵਧੀਆ ਜਿਹੜਾ ਹੈਗਾ ਇਹਦਾ ਏਅਰ ਫਲੋ ਮਿਲ ਜਾਣਾ। ਤੁਸੀਂ ਆਵਾਜ਼ ਤੋਂ ਗੈਸ ਕਰ ਲਓ, ਕਾਫੀ ਵਧੀਆ ਏਅਰ ਫਲੋ ਹੈ। ਤੁਸੀਂ ਡਾਇਰੈਕਟ ਹੀ ਇਹਨੂੰ ਪਲੱਗ ਇਨ ਕਰਕੇ ਵੀ ਔਨ ਕਰ ਸਕਦੇ ਹੋ ਤੇ ਚਾਰਜੇਬਲ ਵੀ ਹੈਗਾ ਜਿਹੜਾ ਕਾਫੀ ਵਧੀਆ ਬੈਕਅਪ ਦੇ ਨਾਲ ਤੁਹਾਨੂੰ ਮਿਲ ਜਾਣਾ।
ਮੈਜੀਕਲ ਨੈਟ ਆਇਆ ਜੀ ਆਪਣੇ ਕੋਲ, ਡੋਰ ਨੈਟ ਹੈਗਾ ਮੈਜੀਕਲ। ਇਹ ਜਿਹੜਾ ਤੁਹਾਨੂੰ 3 ਬਾਏ 7 ਫੁੱਟ ਦੇ ਸਾਈਜ਼ ਦੇ ਵਿੱਚ ਮਿਲ ਜਾਏਗਾ। ਮੈਗਨੈਟਿਕ ਡੋਰ ਕਲੋਥ ਹੈ ਇਹ। ਤੁਸੀਂ ਜਿਹੜਾ ਹੈਗਾ ਇਹਨੂੰ ਆਪਣਾ 3 ਬਾਏ 7 ਦੇ ਦਰਵਾਜ਼ੇ ਦੇ ਉੱਤੇ ਆਰਾਮ ਨਾਲ ਇੰਸਟਾਲ ਕਰ, ਆਟੋਮੈਟਿਕ ਹੀ ਇਹ ਤੁਹਾਡਾ ਜਿਹੜਾ ਹੈਗਾ ਕਲੋਜ਼ ਹੋ ਜਾਂਦਾ। ਤੁਸੀਂ ਐਂਟਰ ਕਰੋਗੇ ਤਾਂ ਆਟੋਮੈਟਿਕ ਜਿਹੜੀ ਮੈਗਨੇਟਸ ਹੈਗੀਆਂ ਜਿਹੜੀਆਂ ਉਹ ਕਲੋਜ਼ ਹੋ ਜਾਂਦੀਆਂ ਨੇ। ਕਾਫੀ ਵਧੀਆ ਰੇਟ ਦੇ ਉੱਤੇ ਆਪਣੇ ਕੋਲ ਅਵੇਲੇਬਲ ਹੈ। ਇਹ ਪ੍ਰੋਡਕਟ ਆਪਣੇ ਕੋਲ ਆਇਆ ਜੀ ਜਿਹੜਾ ਕਿ ਆਪਣੇ ਕੱਪੜਿਆਂ ਦੇ ਉੱਤੋਂ ਦਾਗ ਵਗੈਰਾ ਜਿਹੜਾ ਹੈਗਾ ਆ ਉਹ ਕਲੀਨ ਕਰਦਾ ਆ। ਕਾਫੀ ਵਧੀਆ ਕੰਮ ਕਰਦਾ ਆ ਤੇ ਕਾਫੀ ਵਧੀਆ ਰੇਟ ਦੇ ਉੱਤੇ ਅਵੇਲੇਬਲ ਹੈ। ਕਲੋਥ ਦੇ ਉੱਤੇ ਕਿੱਦਾਂ ਦਾ ਵੀ ਦਾਗ ਹੋਵੇ, ਇਹ ਜਿਹੜਾ ਹੈਗਾ ਉਹਨੂੰ ਕਲੀਨ ਕਰ ਦਿੰਦਾ ਹੈ। ਇਹ ਦੋ ਤਰ੍ਹਾਂ ਦੇ ਆਪਣੇ ਕੋਲ ਪੋਰਟੇਬਲ ਜੂਸਰ ਨੇ। ਤੁਸੀਂ ਇਹਨਾਂ ਨੂੰ ਚਾਰਜ ਕਰਕੇ ਕਿਤੇ ਵੀ ਕੈਰੀ ਕਰ ਸਕਦੇ ਹੋ ਨਾਲ। ਇਹਦੇ ਵਿੱਚ ਤੁਸੀਂ ਵਾਟਰਮੈਲਨ ਤੇ ਤੁਹਾਡਾ ਬਨਾਨਾ ਸ਼ੇਕ ਹੋ ਗਿਆ, ਮੈਂਗੋ ਸ਼ੇਕ ਹੋ ਗਿਆ, ਈਜ਼ੀਲੀ ਤੁਸੀਂ ਬਣਾ ਸਕਦੇ ਹੋ, ਕਿਤੇ ਵੀ ਤੁਸੀਂ ਕੈਰੀ ਕਰ ਸਕਦੇ ਹੋ ਇਹਨੂੰ ਆਸਾਨੀ ਨਾਲ, ਤੁਹਾਡੇ ਬੈਗ ਦੇ ਵਿੱਚ ਇਹ ਪੈ ਜਾਏਗਾ। ਸਿਰਫ ਇਹ ਤੁਹਾਨੂੰ ਮਿਲ ਜਾਣਾ ਜੀ 400 ਰੁਪਏ ਦੇ ਵਿੱਚ। ਬਾਡੀ ਪਰਫਿਊਮ ਆਏ ਨੇ ਜੀ ਆਪਣੇ ਕੋਲ ਕਾਫੀ ਵਧੀਆ ਰੇਟ ਦੇ ਵਿੱਚ ਤੇ ਕਾਫੀ ਵਧੀਆ ਫਰੈਗਨੈਂਸ ਦੇ ਨਾਲ ਬਾਡੀ ਪਰਫਿਊਮ ਆ ਚੁੱਕੇ ਨੇ ਆਪਣੇ ਕੋਲ। ਤੇ ਇਹਦੀ MRP ਦੀ ਆਪਾਂ ਗੱਲ ਕਰ ਲਈਏ, 350 ਤੋਂ ਲੈ ਕੇ 300 ਰੁਪਏ MRP ਹੈ ਇਹਦੀ, ਤੇ ਆਪਣੇ ਕੋਲ ਇਹ ਪ੍ਰੋਡਕਟ ਤੁਹਾਨੂੰ ਸਿਰਫ 150 ਰੁਪਏ ਦੇ ਵਿੱਚ ਮਿਲ ਜਾਣਾ। ਲੋ ਜੀ, ਇੱਕ ਹੋਰ ਵਧੀਆ ਮੈਜੀਕਲ ਆਈਟਮ ਤੁਹਾਡੇ ਲਈ ਲੈ ਕੇ ਆਏ ਆ। ਇਹ ਫੈਨ ਦੇਖ ਰਹੇ ਹੋ ਤੁਸੀਂ, ਫੋਲਡੇਬਲ ਫੈਨ ਹੈ। ਇਹਨੂੰ ਜਿਹੜਾ ਹੈਗਾ ਆਪਾਂ ਇਦਾਂ ਜਿਹੜਾ ਹੈਗਾ ਬਿਲਕੁਲ ਆਪਣੀ ਸ਼ੇਪ ਦੇ ਵਿੱਚ ਕਰ ਸਕਦੇ ਹਾਂ। 3 ਮੋਡ ਦੇ ਨਾਲ ਹੈ, ਡਾਇਰੈਕਟ ਤੁਸੀਂ ਇਹਨੂੰ ਪਾਵਰ ਤੇ ਵੀ ਚਲਾ ਸਕਦੇ ਹੋ ਤੇ ਕੁਝ ਬੈਟਰੀ ਬੈਕਅਪ ਵੀ ਇਹਦਾ ਹੋਣ ਵਾਲਾ, ਨਾਲ ਬੈਟਰੀ ਬੈਕਅਪ ਦੇ ਵੀ ਤੁਸੀਂ ਇਹਨੂੰ ਚਲਾ ਸਕਦੇ ਹੋ। ਕਾਫੀ ਜਿਹੜਾ ਵਧੀਆ ਰੇਟ ਇਹਦਾ ਤੁਹਾਨੂੰ ਮਿਲ ਜਾਣਾ। ਇਸ ਤੋਂ ਇਲਾਵਾ ਆਪਣੇ ਕੋਲ ਤੁਹਾਨੂੰ ਇਹ ਪਾਈਨਐਪਲ ਕਟਰ ਮਿਲ ਜਾਏਗਾ ਜੀ ਤੇ ਇੱਕ ਇਹ ਕੋਕੋਨਟ ਓਪਨਰ ਹੈ, ਇਹ ਮਿਲ ਜਾਏਗਾ। ਤੁਸੀਂ ਜਿਹੜਾ ਈਜ਼ੀਲੀ ਹੈਗਾ ਇਹਨੂੰ ਯੂਜ਼ ਕਰ ਸਕਦੇ ਹੋ, ਕਾਫੀ ਵਧੀਆ ਕੰਮ ਕਰਦੀ ਹੈ। ਇਹ ਆਇਲ ਵਗੈਰਾ ਜੰਮ ਜਾਂਦਾ ਚਿਮਨੀਆਂ ਤੇ ਜਾਂ ਤੁਹਾਡੇ ਬਰਤਨਾਂ ਤੇ ਥੰਧਿਆਈ ਵਗੈਰਾ ਜੰਮ ਜਾਂਦੀ ਹੈ, ਤਾਂ ਉਹਦੇ ਲਈ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ ਕਿਚਨ ਕਲੀਨਰ। ਕਾਫੀ ਵਧੀਆ ਜਿਹੜਾ ਰਿਜ਼ਲਟ ਹੈਗਾ ਇਹਦਾ ਤੇ ਕਾਫੀ ਵਧੀਆ ਕੰਮ ਕਰਦਾ ਹੈ। ਨੈਕ ਫੈਨ ਆਪਣੇ ਕੋਲ ਤੁਹਾਨੂੰ ਮਿਲ ਜਾਏਗਾ ਜੀ। ਨੈਕ ਫੈਨ ਚਾਰਜੇਬਲ ਹੈਗਾ ਇਹ, ਕਾਫੀ ਵਧੀਆ ਜਿਹੜੀ ਏਅਰ ਫਲੋ ਦੇ ਨਾਲ, ਤੇ ਇਹਨੂੰ ਤੁਸੀਂ ਈਜ਼ੀ ਟੂ ਕੈਰੀ ਤੇ ਈਜ਼ੀ ਯੂਜ਼ ਕਰ ਸਕਦੇ ਹੋ। ਜੁਐਲਰੀ ਕਲੀਨਿੰਗ ਲਈ ਆਪਣੇ ਕੋਲ ਮਸ਼ੀਨ ਆ ਚੁੱਕੀ ਹੈ ਜੀ, ਕਾਫੀ ਵਧੀਆ ਕੰਮ ਕਰਦੀ ਹੈ ਤੇ ਇਹਦੀ ਤੁਸੀਂ ਸਪੇਸ ਵੀ ਦੇਖ ਸਕਦੇ ਹੋ, ਕਾਫੀ ਤੁਹਾਡੀ ਜੁਐਲਰੀ ਇਹਦੇ ਵਿੱਚ ਪੈ ਜਾਂਦੀ ਹੈ। ਤੇ ਇਹਦੇ ਨੀਚੇ ਇੱਕ ਸੈੱਲ ਲੱਗਦਾ ਜੀ, ਇੱਕ ਤਰ੍ਹਾਂ ਦਾ ਇਹ ਵਾਈਬ੍ਰੇਟਰ ਆਪਾਂ ਕਹਿ ਸਕਦੇ ਹਾਂ ਇਹਨੂੰ, ਤੇ ਕਾਫੀ ਵਧੀਆ ਜਿਹੜੀ ਕਲੀਨਿੰਗ ਆਪਣੀ ਜੁਐਲਰੀ ਕਰ ਦਿੰਦੀ ਹੈ। ਈਜ਼ੀਲੀ ਤੁਸੀਂ ਇਹਦੇ ਵਿੱਚ ਕਲੀਨ ਕਰ ਸਕਦੇ ਹੋ। ਸਾਡਾ ਐਡਰੈਸ ਨੋਟ ਕਰ ਲਓ ਜੀ, E market Patiala, Sirhind road, Patiala. ਤੇ ਤੁਸੀਂ ਸਾਡੇ ਨਾਲ ਡੇਲੀ ਅਪਡੇਟਸ ਲਈ ਜੁੜਨ ਲਈ ਸਾਨੂੰ ਦਿੱਤੇ ਗਏ ਨੰਬਰ ਦੇ ਉੱਤੇ WhatsApp ਕਰੋ ਤੇ ਸਾਡਾ ਗਰੁੱਪ ਤੁਸੀਂ ਜੁਆਇਨ ਕਰ ਲਓ। ਅਸੀਂ ਡੇਲੀ ਜਿਹੜੀਆਂ ਆਈਟਮਾਂ ਉਹਦੇ ਵਿੱਚ ਬ੍ਰੌਡਕਾਸਟ ਕਰਦੇ ਰਹਿੰਦੇ ਹਾਂ।